ਜੁਗੋ ਜੁਗ ਅਟਲ ਰਹਿਮਤਾਂ ਦੇ ਸਾਗਰ ਵਾਲੀਏ ਕੁੱਲ ਆਲਮ, ਸਰਵਰੇ ਕਾਇਨਾਤ ਹਜ਼ੂਰੇ ਅਕਬਰ ਸ਼ਹਿਨਸ਼ਾਹੇ ਦੋ ਜਹਾਨ, ਚਵਰ ਛਤਰ ਤਖਤ ਦੇ ਮਾਲਕ, ਦੀਨ ਕੇ ਦਿਆਲ ਦੀਨਾ ਬੰਧੂ ਦਿਆਲੂ ਕਿਰਪਾਲੂ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਕ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਬਹੁਤ ਹੀ ਵਡਭਾਗੇ ਹੋ, ਵੱਡਿਆਂ ਭਾਗਾਂ ਵਾਲੇ ਹੋ, ਵਡਿਆਈ ਦੇ ਪਾਤਰ ਹੋ, ਕਿਉਂਕਿ ਨਿਤਾ ਪ੍ਰਤੀ ਸਾਹਿਬਾਂ ਦੇ ਖੁੱਲੇ ਦਰਸ਼ਨ ਦੀਦਾਰ, ਪੰਜਾਂ ਬਾਣੀਆਂ ਦੇ ਨਿਤਨੇਮ ਉਪਰੰਤ ਪਾਵਨ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਵਿਚਾਰ ਦੇ ਨਾਲ ਜੁੜਨਾ ਕਰਦੇ ਹੋ। ਸੋ ਆਓ, ਸਤਿਗੁਰਾਂ ਨੇ ਅਪਾਰ ਰਹਿਮਤ ਬਖਸ਼ਿਸ਼ ਕੀਤੀ ਹੈ ਸਾਡੇ ਤੇ, ਕਲਯੁਗੀ ਜੀਵਾਂ ਤੇ, ਆਪਣੇ ਗੋਦ ਦਾ ਆਨੰਦ ਮਾਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸਤਿਗੁਰਾਂ ਨੇ ਅਪਾਰ ਰਹਿਮਤ ਬਖਸ਼ਿਸ਼ ਕੀਤੀ। ਅੰਮ੍ਰਿਤ ਵੇਲੇ ਮੁਖਾਰਬਿੰਦ ਤੋਂ ਸਾਨੂੰ ਕਲਯੁਗੀ ਜੀਵਾਂ ਨੂੰ ਅਟਲ ਸ੍ਰੀ ਹੁਕਮਨਾਮੇ ਸਾਹਿਬ ਬਖਸ਼ਿਸ਼ ਕੀਤੇ ਹੈ। ਸਤਿਗੁਰਾਂ ਦੇ ਪਾਵਨ ਪਵਿੱਤਰ ਅੰਗ 676 ਅੰਗ ਉੱਪਰ ਅੱਜ ਦਾ ਇਹ ਪਾਵਨ ਸ੍ਰੀ ਹੁਕਮਨਾਮਾ ਸਾਹਿਬ ਸੁਭਾਏਮਾਨ ਹੈ। ਸੋ ਆਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਫਤਿਹ ਨੂੰ ਕਰੋ ਪ੍ਰਵਾਨ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ।
ਧਨਾਸਰੀ ਰਾਗ ਦਾ ਨਾਮ ਹੈ। ਇਸ ਰਾਗ ਦੀ ਇੱਕ ਵਿਲੱਖਣਤਾ ਹੈ। ਸਾਧ ਸੰਗਤ ਜੀ, ਵਿਦਵਾਨ ਜਨਾਂ ਦਾ ਕਥਨ ਹੈ, ਇਸ ਰਾਗ ਨੂੰ ਰਾਗਣੀ ਵੀ ਕਿਹਾ ਜਾਂਦਾ ਹੈ। ਧਨਾਸਰੀ ਰਾਗਣੀ ਦੁਆਰਾ ਪੰਚਮ ਪਿਤਾ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਸਾਨੂੰ ਕਲਯੁਗੀ ਜੀਵਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਐ। ਮਹੱਲੇ ਤੋਂ ਭਾਵ ਹੈ ਪਾਤਸ਼ਾਹ, ਪੰਜਵੇਂ ਦਾ ਅਰਥ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਕਲਯੁਗੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਐ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਸਤਿਗੁਰੂ ਜੀ ਸਮਝਾਉਂਦੇ ਆ ਕਿ ਫਿਰਤ ਫਿਰਤ ਭੇਟੇ ਜਨ ਸਾਧੂ। ਸਤਿਗੁਰਾਂ ਦੀ ਭਾਲ ਕਰਦਿਆਂ ਕਰਦਿਆਂ ਪਾਤਸ਼ਾਹ ਜੀ ਕਹਿੰਦੇ, ਜਦੋਂ ਭਾਈ ਗੁਰੂ ਮਹਾਂਪੁਰਖ ਨੂੰ ਮਿਲਿਆ ਤੇ ਕੀ ਸਮਝਾਇਆ ਸਤਿਗੁਰਾਂ ਨੇ? ਜਦੋਂ ਮਹਾਂਪੁਰਖ ਭਗਤ ਜਨ ਪ੍ਰਮਾਤਮਾ ਦੀ ਭਾਲ ਕਰਦਿਆਂ, ਸਿਮਰਨ ਭਜਨ ਕਰਦਿਆਂ, ਬੰਦਗੀ ਕਰਦਿਆਂ ਅਕਾਲ ਪੁਰਖ ਨੂੰ ਮਿਲਦੇ ਐ, ਪੂਰੈ ਗੁਰ ਸਮਝਾਇਆ, ਫਿਰ ਅਕਾਲ ਪੁਰਖ ਪੂਰੇ ਸਤਿਗੁਰੂ ਜੀ ਸਮਝ ਬਖਸ਼ਦੇ ਐ। ਜਿਤਨਾ ਸਮਾਂ ਸਤਿਗੁਰਾਂ ਦੀ ਭਾਲ ਨਾ ਅਸੀਂ ਕਰੀਏ ਸਾਧ ਸੰਗਤ ਜੀ, ਉਦਾਹਰਨ ਤੌਰ ਤੇ ਮੰਨ ਲਈਏ, ਜਦੋਂ ਅਸੀਂ ਘਰ ਦੇ ਵਿੱਚ ਕਿਸੇ ਨੂੰ ਬਾਜ ਨਾ ਮਾਰੀਏ ਤੇ ਸਾਡੇ ਕੋਲੇ ਕੋਈ ਆਉਂਦਾ ਨਹੀਂ। ਜੇ ਕਿਸੇ ਨੂੰ ਬਾਜ ਮਾਰੀ ਜਾਵੇ, ਮਾਂ ਨੂੰ ਬਾਜ ਮਾਰੀ ਜਾਵੇ, ਪਿਤਾ ਨੂੰ ਬਾਜ ਮਾਰੀ ਜਾਵੇ, ਜਾਂ ਪਿਤਾ ਪੁੱਤਰ ਨੂੰ ਬਾਜ ਮਾਰਦਾ, ਫੇਰ ਹੀ ਪਿਤਾ ਦੇ ਕੋਲ ਪੁੱਤਰ ਆਉਂਦਾ, ਉਂਝ ਨਹੀਂ ਆਉਂਦਾ। ਇਸ ਪ੍ਰਕਾਰ ਬੜਭਾਗੀ ਜਨ ਜਦੋਂ ਸਤਿਗੁਰਾਂ ਦਾ ਚਿੰਤਨ ਕਰਦੇ ਆ ਨਾ, ਅਕਾਲ ਪੁਰਖ ਦੀ ਅਰਾਧਨਾ ਕਰਦੇ ਆ, ਫਿਰ ਪਾਤਸ਼ਾਹ ਜੀ ਅਪਾਰ ਰਹਿਮਤਾਂ ਬਖਸ਼ਿਸ਼ਾਂ ਕਰਦੇ ਆ। ਪੂਰੇ ਸਤਿਗੁਰਾਂ ਨੇ ਫਿਰ ਸਮਝ ਬਖਸ਼ੀ ਹੈ। ਜਦੋਂ ਪੂਰੇ ਸਤਿਗੁਰੂ ਜੀ ਮਿਲੇ ਐ, ਸਮਝ ਕੀ ਬਖਸ਼ੀ ਹੈ? ਪਾਤਸ਼ਾਹ ਜੀ ਸਮਝਾਉਂਦੇ ਐ, ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ।
ਸਤਿਗੁਰੂ ਜੀ ਕਹਿੰਦੇ, ਭਾਈ ਭਲਿਆ ਲੋਕਾ, ਸੰਸਾਰ ਦੇ ਵਿੱਚ ਵਿਚਰਦਿਆਂ ਧੰਦਿਆਂ ਵਿੱਚ ਜਗਤ ਫਸਿਆ ਹੋਇਆ, ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਸੁੱਖਾਂ ਦੇ ਦਾਤੇ ਅਕਾਲ ਪੁਰਖ ਦਾ ਕਦੇ ਚਿੰਤਨ ਹੀ ਨਹੀਂ ਕੀਤਾ, ਪ੍ਰਭੂ ਦਾ ਨਾਮ ਹਿਰਦੇ ਵਿੱਚ ਨਹੀਂ ਵਸਾਇਆ ਕਦੇ। ਧੰਦਿਆਂ ਦੇ ਵਿੱਚ ਲੱਗ ਕਰਕੇ ਜਿਹੜਾ ਜੀਵਨ ਮਿਲਿਆ ਸੀ, ਉਹ ਸਾਰਾ ਵਿਅਰਥ ਚਲਿਆ ਗਿਆ। ਤੇ ਜਦੋਂ ਪੂਰੇ ਸਤਿਗੁਰੂ ਜੀ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਪਾਤਸ਼ਾਹ ਜੀ ਸਮਝ ਬਖਸ਼ਦੇ ਆ, ਜਿਹੜੇ ਆਨ ਸਗਲ ਬਿਧ ਕਾਮ ਨ ਆਵੈ, ਜਿਹੜੇ ਸੰਸਾਰਕ ਧੰਦੇ ਆ, ਹੋਰ ਜਿਹੜੀਆਂ ਜੁਗਤੀਆਂ ਨੇ ਸਾਧ ਸੰਗਤ ਜੀ, ਉਹ ਕੰਮ ਨਹੀਂ ਆਉਂਦੀਆਂ, ਉਹ ਸਦਾ ਵਾਸਤੇ ਨਿਸ਼ਕਾਮ ਹੁੰਦੀਆਂ ਨੇ, ਉਹ ਵਿਅਰਥ ਚਲੀਆਂ ਜਾਂਦੀਆਂ ਨੇ। ਜਿਹੜਾ ਸਾਡਾ ਜੀਵਨ ਹੈ, ਉਹ ਵੀ ਵਿਅਰਥ ਹੀ ਚਲਿਆ ਜਾਂਦਾ ਧੰਦਿਆਂ ਦੇ ਵਿੱਚ ਲੱਗ ਕਰਕੇ। ਤੇ ਸਾਡੇ ਕੰਮ ਆਉਣ ਵਾਲੀ ਵਸਤੂ ਕਿਹੜੀ ਹੈ? ਉਹ ਪ੍ਰਮਾਤਮਾ ਨੇ ਸਮਝ ਬਖਸ਼ੀ, ਹਰ ਹਰ ਨਾਮ ਧਿਆਇਆ। ਸਾਰੀਆਂ ਜੁਗਤੀਆਂ ਨੂੰ ਛੱਡ ਕਰਕੇ ਕੇਵਲ ਤੇ ਕੇਵਲ ਇੱਕੋ ਹੀ ਜੁਗਤੀ ਨੂੰ ਅਪਣਾਇਆ, ਉਹ ਹੈ ਪ੍ਰਮਾਤਮਾ ਦਾ ਸਿਮਰਨ ਕਰਨਾ। ਸਤਿਗੁਰੂ ਜੀ ਦਾ ਸਿਮਰਨ ਭਾਈ ਅੱਗੇ ਕੰਮ ਆਉਂਦਾ ਹੈ, ਕਿਉਂਕਿ ਭਗਤ ਕਬੀਰ ਸਾਹਿਬ ਜੀ ਵੀ ਇਹੀ ਸਮਝਾਉਂਦੇ ਐ, ਭਗਤ ਨਾਮਦੇਵ ਜੀ ਵੀ ਇਹੀ ਸਮਝਾਉਂਦੇ ਐ, ਨਾਮਾ ਕਹੈ ਤਿਰਲੋਚਨ, ਮੁਖ ਤੇ ਨਾਮ ਸਮਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਦੇ ਨਾਲ ਕੰਮ ਕਰ, ਪਰ ਚਿੱਤ ਨੂੰ ਅਕਾਲ ਪੁਰਖ ਪ੍ਰਭੂ ਪਰਮਾਤਮਾ ਦੇ ਨਾਲ ਸਦਾ ਵਾਸਤੇ ਜੋੜ ਕੇ ਰੱਖ। ਤਾ ਤੇ ਮੋਹਿ ਧਾਰੀ ਓਟ ਗੋਪਾਲ। ਇਸ ਕਰਕੇ ਸਾਧ ਸੰਗਤ ਜੀ, ਪਰਮਾਤਮਾ ਦਾ ਜਿਹੜਾ ਓਟ ਆਸਰਾ ਲੈਣਾ ਕੀਤਾ ਹੈ ਅਸਾਂ ਨੇ, ਸਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਰਹਾਉ ਵਾਲੀਆਂ ਪੰਕਤੀਆਂ ਨੇ। ਸਤਿਗੁਰੂ ਜੀ ਸਮਝਾਉਂਦੇ ਆ ਕਿ ਜਿਨ੍ਹਾਂ ਜਿਨ੍ਹਾਂ ਨੇ ਧਾਰੀ ਓਟ ਗੋਪਾਲ, ਸਤਿਗੁਰਾਂ ਦਾ ਓਟ ਆਸਰਾ ਤੱਕਿਆ, ਗੋ ਤੋਂ ਭਾਵ ਪ੍ਰਿਥਵੀ, ਪਾਲ ਜਿਹੜਾ ਹੈ ਉਹ ਰੱਖਿਆ ਕਰਨ ਵਾਲਾ, ਪਾਲਣਾ ਪੋਸ਼ਣਾ ਕਰਨ ਵਾਲਾ। ਗੋਪਾਲ ਦੇ ਅੱਖਰੀ ਅਰਥ ਹੈ ਸਾਰੀ ਕਾਇਨਾਤ ਨੂੰ ਪਾਲਣ ਵਾਲਾ ਅਕਾਲ ਪੁਰਖ।
ਜਿਨ੍ਹਾਂ ਨੇ ਅਕਾਲ ਪੁਰਖ ਦਾ ਓਟ ਆਸਰਾ ਤੱਕਿਆ ਹੈ ਤੇ ਸ਼ਰਨ ਵਿੱਚ ਆਏ ਆ, ਜਿਹੜੇ ਪ੍ਰਮਾਤਮਾ ਦੀ ਸ਼ਰਨ ਵਿੱਚ ਆਉਂਦੇ ਆ ਸਾਧ ਸੰਗਤ ਜੀ, ਬਿਨਸੇ ਸਗਲ ਜੰਜਾਲ, ਜਿਹੜੇ ਉਹਨਾਂ ਦੇ ਮਾਇਆ ਦੇ ਜੰਜਾਲ ਹੁੰਦੇ ਆ ਨਾ ਸਾਧ ਸੰਗਤ ਜੀ, ਉਹ ਸਾਰੇ ਨਾਸ ਹੋ ਜਾਂਦੇ ਆ। ਜਿਹੜੇ ਅਕਾਲ ਪੁਰਖ ਪ੍ਰਭੂ ਪ੍ਰਮਾਤਮਾ ਦੀ ਸ਼ਰਨ ਵਿੱਚ ਆਉਂਦੇ ਆ, ਉਹਨਾਂ ਦੇ ਜੀਵਨ ਵਿੱਚ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਦੁੱਖ ਨਾਸ ਹੋ ਜਾਂਦੇ ਹੈ। ਜਿਹੜੀ ਮਾਇਆ ਸਾਧ ਸੰਗਤ ਜੀ, ਮੋਹ ਹੈ ਜਿਹੜਾ ਧੀਆਂ ਪੁੱਤਰਾਂ ਦਾ, ਉਹ ਵੀ ਫਿਰ ਉਹਨਾਂ ਨੂੰ ਵਿਆਪਦਾ ਨਹੀਂ ਹੈ, ਕਿਉਂਕਿ ਨਾਮ ਰਸੀਏ ਗੁਰਮੁਖ ਪਿਆਰੇ ਸਦਾ ਵਾਸਤੇ ਰੱਬ ਦੇ ਭਗਤ ਪ੍ਰਮਾਤਮਾ ਦੀ ਪ੍ਰੇਮਾ ਭਗਤੀ ਵਿੱਚ ਰਤੇ ਰਹਿੰਦੇ ਹੈ। ਫਿਰ ਐਸੀ ਬਰਕਤ ਪੈ ਜਾਂਦੀ ਹੈ ਨਾਮ ਦੇ ਤਾਕਤ ਦੇ ਨਾਲ, ਐਸਾ ਜੀਵਨ ਬਣ ਜਾਂਦਾ ਹੈ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਦਰਸ਼ਨ ਦੇਖਤ ਹੀ। ਸਤਿਗੁਰਾਂ ਦੇ ਦਰਸ਼ਨ ਕਰਦਿਆਂ ਆਪਣੇ ਤਨ ਮਨ ਦੀ ਜਿਹੜੀ ਸੁੱਧ ਹੁੰਦੀ ਹੈ ਸਾਧ ਸੰਗਤ ਜੀ, ਉਹ ਨਾਸ ਹੋ ਜਾਂਦੀ ਹੈ, ਸੁੱਧ ਬੁੱਧ ਵਿਸਰ ਜਾਂਦੀ ਹੈ। ਕੇਵਲ ਤੇ ਕੇਵਲ ਪ੍ਰਮਾਤਮਾ ਦਾ ਹੀ ਧਿਆਨ ਧਰਦੇ ਹੈ ਗੁਰਮੁਖ ਪਿਆਰੇ ਭਗਤ ਜਨ, ਐਸਾ ਜੀਵਨ ਬਣ ਜਾਂਦਾ ਹੈ। ਸੁਰਗ ਮਿਰਤ ਪਇਆਲ ਭੂ ਮੰਡਲ, ਸਗਲ ਵਿਆਪੇ ਮਾਏ। ਸਤਿਗੁਰੂ ਜੀ ਦੇਵ ਲੋਕ, ਸਵਰਗ ਲੋਕ ਹੈ ਨਾ ਜਿਹੜਾ, ਸਾਧ ਸੰਗਤ ਜੀ, ਦੇਵ ਲੋਕ, ਸੁਰਗ ਮਿਰਤ ਪਇਆਲ ਭੂ ਮੰਡਲ, ਦੇਵ ਲੋਕ, ਮਾਤ ਲੋਕ ਤੇ ਪਤਾਲ, ਇਹ ਸਾਰੀ ਜਿਹੜੀ ਸ੍ਰਿਸ਼ਟੀ ਹੈ ਮਾਇਆ ਦੇ ਮੋਹ ਦੇ ਵਿੱਚ ਫਸੀ ਹੋਈ ਹੈ। ਕਿਵੇਂ ਸਤਿਗੁਰੂ ਜੀ ਸਮਝਾਉਂਦੇ ਹੈ? ਸੁਰਗ ਮਿਰਤ ਪਇਆਲ ਭੂ ਮੰਡਲ ਸਗਲ ਵਿਆਪੇ ਮਾਏ। ਤਿੰਨੇ ਹੀ ਲੋਕ, ਸਵਰਗ ਲੋਕ, ਮਾਤ ਲੋਕ, ਪਤਾਲ ਲੋਕ, ਤਿੰਨੇ ਹੀ ਲੋਕ ਮਾਇਆ ਦੇ ਜਾਲ ਦੇ ਵਿੱਚ ਫਸੇ ਹੋਏ ਐ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ, ਗੁਰਸਿੱਖਾ, ਜੇ ਤੂੰ ਆਪਣੀ ਜਿੰਦ ਨੂੰ ਮਾਇਆ ਤੋਂ ਬਚਾਉਣਾ ਚਾਹੁੰਦਾ ਹੈ ਨਾ, ਵੀ ਮੇਰਾ ਉਧਾਰ ਹੋ ਜਾਵੇ, ਜੀ ਉਧਾਰਨ ਸਭ ਕੁਲ ਤਾਰਨ, ਆਪ ਵੀ ਤਰਨਾ ਚਾਹੁੰਦਾ ਤੇ 21 ਕੁਲਾਂ ਦਾ ਵੀ ਉਧਾਰ ਕਰਨਾ ਚਾਹੁੰਦਾ, ਤੇ ਪਾਤਸ਼ਾਹ ਕਹਿੰਦੇ ਭਾਈ ਫਿਰ ਕਿਵੇਂ ਹੋਵੇਗਾ? ਫਿਰ ਹੋਵੇਗਾ ਹਰ ਹਰ ਨਾਮ ਧਿਆਏ। ਜਿਨ੍ਹਾਂ ਨੇ ਹਰੀ ਪਰਮਾਤਮਾ ਦਾ ਚਿੰਤਨ ਕੀਤਾ, ਨਾਮ ਜਪਿਆ, ਫਿਰ ਸਾਧ ਸੰਗਤ ਜੀ ਐਸੀਆਂ ਰੂਹਾਂ ਜਿਹੜੀਆਂ ਆਪ ਤਾਂ ਤਰਦੀਆਂ ਨੇ, 21 ਕੁਲਾਂ ਨੂੰ ਵੀ ਨਾਲ ਤਾਰ ਕੇ ਲੈ ਜਾਂਦੀਆਂ ਨੇ। ਭਗਤ ਪ੍ਰਹਿਲਾਦ ਜੀ, ਭਗਤ ਧਰੂ, 5 ਸਾਲ ਦੀ ਉਮਰ ਹੈ ਇਹਨਾਂ ਦੋਹਾਂ ਭਗਤਾਂ ਦੀ, ਤੇ ਭਗਤ ਪ੍ਰਹਿਲਾਦ ਨੂੰ ਦੁਸ਼ਟ ਹਰਨਾਕਸ਼ ਦੇ ਘਰੇ ਪੈਦਾ ਕੀਤਾ।
ਪਾਪੀ ਦੇ ਘਰ ਦੇ ਅੰਦਰ ਭਗਤ ਦਾ ਪ੍ਰਕਾਸ਼ ਕਰ ਦਿੱਤਾ ਤੇ ਸਤਿਗੁਰੂ ਜੀ ਨੇ 21 ਕੁਲਾਂ ਦਾ ਉਧਾਰ ਕਰ ਦਿੱਤਾ। ਐਸੇ ਗੁਰਮੁਖ ਪਿਆਰੇ ਰੱਬ ਦੇ ਭਗਤ ਜਨ, ਸਤਿਗੁਰੂ ਜੀ ਵੀ ਇਹੀ ਸਮਝਾਉਂਦੇ ਆ, ਭਾਈ ਜੇ ਮਾਇਆ ਤੋਂ ਬਚਣਾ ਚਾਹੁੰਦੇ ਹੋ ਨਾ, ਤੇ ਆਪਣੀਆਂ 21 ਕੁਲਾਂ ਦਾ ਉਧਾਰ ਕਰਨਾ ਚਾਹੁੰਦਾ ਹੈ, ਤੇ ਭਾਈ ਹਰੀ ਪ੍ਰਮਾਤਮਾ ਦਾ ਚਿੰਤਨ ਕਰ, ਨਾਮ ਜਪ, ਕਾਲ ਪੁਰਖ ਦੇ ਨਾਲ ਜੁੜ, ਨਿਤਨੇਮੀ ਬਣ। ਪੰਜਾਂ ਬਾਣੀਆਂ ਦਾ ਨਿਤਨੇਮ ਜਿਹੜਾ ਸਤਿਗੁਰਾਂ ਨੇ ਸਾਨੂੰ ਰਹਿਤ ਮਰਿਆਦਾ ਅੰਦਰ ਬਖਸ਼ਿਸ਼ ਕੀਤਾ ਹੈ, ਸਤਿਗੁਰੂ ਜੀ ਦੇ ਦੱਸੇ ਰਾਹ ਤੇ ਚੱਲ, ਆਪ ਦਾ ਵੀ ਉਧਾਰ ਹੋਵੇਗਾ, 21 ਕੁਲਾਂ ਦਾ ਵੀ ਉਧਾਰ ਹੋ ਜਾਵੇਗਾ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਸਤਿਗੁਰੂ ਜੀ ਸ਼ਬਦ ਦੀ ਸੰਪੂਰਨਤਾ ਕਰਦੇ ਐ। ਗੁਰੂ ਅਰਜਨ ਪਾਤਸ਼ਾਹ ਮਹਾਰਾਜ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦੀ ਮੋਹਰ ਲਾ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਨਾਮ ਜਪਿਆ ਨਾ, ਨਾਨਕ ਨਾਮ ਨਿਰੰਜਨ ਗਾਈਐ। ਸਤਿਗੁਰੂ ਜੀ ਨਿਰੰਜਨ, ਨਿਰੰਜਨ ਹੈ, ਮਾਇਆ ਦੀ ਕਾਲਖ ਨਹੀਂ ਲੱਗੀ ਪਾਤਸ਼ਾਹ ਜੀ ਨੂੰ, ਮੋਹ ਮਾਇਆ ਤੋਂ ਰਹਿਤ ਹੈ ਸਤਿਗੁਰੂ ਜੀ। ਐਸਾ ਨਿਰਲੇਪ ਪਰਮਾਤਮਾ ਜਿਨ੍ਹਾਂ ਨੇ ਸਤਿਗੁਰਾਂ ਦਾ ਨਾਮ ਰੂਪੀ ਗਹਿਣਾ ਆਪਣੇ ਹਿਰਦੇ ਘਰ ਦੇ ਵਿੱਚ ਵਸਾਇਆ ਹੈ। ਸੱਚੇ ਪਾਤਸ਼ਾਹ ਕਹਿੰਦੇ ਫਿਰ ਭਾਈ ਨਾਮ ਦੀ ਬਰਕਤ ਦੇ ਨਾਲ ਪਾਈਐ ਸਰਬ ਨਿਧਾਨਾ, ਸਾਰੇ ਹੀ ਜਿਹੜੇ ਖਜ਼ਾਨੇ ਐ ਉਹਨਾਂ ਨੂੰ ਪ੍ਰਾਪਤ ਹੋ ਜਾਂਦੇ ਐ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਸਾਰੇ ਹੀ ਖਜ਼ਾਨੇ ਲਬਾ ਲਬ ਭਰ ਜਾਂਦੇ ਐ ਪ੍ਰਮਾਤਮਾ ਦੇ ਨਾਮ ਦੀ ਤਾਕਤ ਦੇ ਨਾਲ। ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਣਾ। ਔਰ ਸਤਿਗੁਰੂ ਜੀ ਅਖੀਰਲੀਆਂ ਪੰਕਤੀਆਂ ਅੰਦਰ ਅਰਦਾਸ ਬੇਨਤੀ ਕਰਨ ਦੀ ਜਾਚ ਸਿਖਾਉਂਦੇ ਐ। ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਣਾ। ਪਰ ਨਾਮ ਦੀ ਪ੍ਰਾਪਤੀ ਕਿਹਨਾਂ ਨੂੰ ਹੁੰਦੀ ਹੈ? ਨਾਮ ਦੇ ਵਪਾਰੀ ਕੌਣ ਹੈ ਜਗਤ ਦੇ ਅੰਦਰ? ਗੁਰਮੁਖੋ, ਬਿਰਲੇ ਹੀ ਹੈ ਜਿਹੜੇ ਨਾਮ ਦੇ ਵਪਾਰੀ ਹੈ, ਨਹੀਂ ਤਾਂ ਸਾਰੇ ਮਾਇਆ ਦੇ ਵਪਾਰੀ ਤੁਰੇ ਫਿਰਦੇ ਆ ਅਸੀਂ। ਕਰ ਕਿਰਪਾ ਜਿਸ ਦੇ ਸੁਆਮੀ, ਜਿਨ੍ਹਾਂ ਦੇ ਉੱਤੇ ਸਤਿਗੁਰਾਂ ਨੇ ਕਿਰਪਾ ਕਰ ਦਿੱਤੀ, ਜਿਨ੍ਹਾਂ ਨੂੰ ਸਮਝ ਆ ਗਈ ਕਿ ਨਾਮ ਦੀ ਬਰਕਤ ਦੇ ਨਾਲ ਸਾਰੀਆਂ ਖੁਸ਼ੀਆਂ ਖੇੜੇ, ਸਾਰੇ ਖਜ਼ਾਨੇ ਪ੍ਰਾਪਤ ਹੁੰਦੇ ਐ, ਫਿਰ ਪ੍ਰਭੂ ਪਰਮਾਤਮਾ ਦੀ ਮਿਹਰ ਸਦਕਾ ਕਿਰਪਾ ਕਰਕੇ ਸਤਿਗੁਰੂ ਜੀ ਨਾਮ ਦੀ ਦਾਤ ਬਖਸ਼ ਦਿੰਦੇ ਐ। ਪਰ ਨਾਮ ਦੇ ਵਪਾਰੀ ਬਿਰਲੇ ਐ, ਬਿਰਲਿਆਂ ਨੂੰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਐ। ਪਾਤਸ਼ਾਹ ਜੀ ਅਪਾਰ ਰਹਿਮਤ ਬਖਸ਼ਿਸ਼ ਕਰਨ।
ਅੱਜ ਦਾ ਇਹ ਪਾਵਨ ਉਪਦੇਸ਼ ਸਾਡੇ ਹਿਰਦਿਆਂ ਵਿੱਚ ਵਸ ਜਾਵੇ। ਸਤਿਗੁਰੂ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ, ਸੁਭਾਵਿਕ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣੀਆਂ, ਅੱਗੇ ਤੋਂ ਸੁਮੱਤ ਦੇਣੀ, ਅਸੀਸ ਦੇਣੀ। ਸਤਿਗੁਰੂ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਕਰਨ ਦੀ ਜਾਚ ਆ ਜਾਵੇ। ਬੋਲਦਿਆਂ ਤੋਂ, ਵਿਚਾਰਦਿਆਂ ਤੋਂ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਿਤਾ ਬਖਸ਼ਿੰਦ ਪਿਤਾ ਨੇ ਬਖਸ਼ ਦੇਣੀਆਂ। ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਸਾਧ ਸੰਗਤ ਜੀਓ, ਅਸੀਸਾਂ ਦੇਣੀਆਂ। ਦਾਸ ਦੇ ਵੱਲੋਂ ਬੋਲਦਿਆਂ ਕੋਈ ਮਾੜਾ ਬਚਨ ਬੋਲਿਆ ਗਿਆ ਹੋਵੇ, ਦਾਸ ਦੀ ਝੋਲੀ ਵਿੱਚ ਪਾ ਦੇਣਾ, ਚੰਗਾ ਲੱਗਿਆ ਹਿਰਦਿਆਂ ਵਿੱਚ ਵਸਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।